ਅੱਛਾ ਜੀ, ਮੈਂ ਐਡਵੋਕੇਟ JS ਢਿੱਲੋ, district court Tarn Taran ਤੋਂ। ਕੱਲ ਜਿਹੜੀ ਇਹਨਾਂ ਨੇ ਕੰਚਨਪ੍ਰੀਤ ਹੋਣਾਂ ਦੀ ਅਰੈਸਟ ਪਾਈ ਆ, ਉਸ ਦੇ ਵਿੱਚ ਇਹਨਾਂ ਨੇ ਇੱਕ F I R number dated ਗਿਆਰਾਂ ਗਿਆਰਾਂ ਵੀਹ ਸੌ ਪੱਚੀ, registered at police station Jhabal, ਜੇਰੇ ਧਾਰਾ ਇੱਕ ਸੌ ਚੁਹੱਤਰ, ਤਿੰਨ ਸੌ ਇਕਵੰਜਾ clause ਦੋ, ਤਿੰਨ ਸੌ ਇਕਵੰਜਾ clause ਤਿੰਨ, on the statement of Gurmeet Kaur, ਮੈਂ ਪੱਧਰੀ ਦੀ ਰਹਿਣ ਵਾਲੀ ਆ, ਉਹਨੇ ਇੱਕ ਪਰਚਾ ਦਰਜ ਕਰਾਇਆ ਸੀ। ਦਸ ਦਾ ਇਹ ਵਾਕਿਆ, ਗਿਆਰਾਂ ਤਰੀਕ ਨੂੰ ਇੱਕ ਪਰਚਾ ਦਰਜ ਕਰਾਇਆ ਸੀ ਝਬਾਲ ਥਾਣੇ ਇਹ ਧਾਰਾਵਾਂ ਦੇ ਵਿੱਚ। ਉਸ ਤੋਂ ਬਾਅਦ ਪੁਲਿਸ ਨੇ ਕੱਲ ਜਦੋਂ ਉਹਦੀ ਅਰੈਸਟ ਪਾਈ ਆ, ਉਹ ਕਿਉਂਕਿ ਇਹ ਜਿਹੜੇ ਅਫੈਂਸ ਸੀ ਸਾਰੇ, they are total non cognizable plus bailable offences, ਸਾਰੇ ਅਫੈਂਸਿਸ ਇਹ ਬੇਲੇਬਲ ਸੀ। ਉਸ ਤੋਂ ਬਾਅਦ ਪੁਲਿਸ ਨੇ ਜਦੋਂ ਉਹ ਇਹ ਇਨਵੈਸਟੀਗੇਸ਼ਨ ਪਰਚਾ ਦ- ਅਹ ਕਰਨ ਗਏ ਨੇ ਉੱਥੇ ਚਾਰ ਸੌ ਵੀਹ ਦੇ ਵਿੱਚ ਮਜੀਠੇ ਥਾਣੇ, ਉੱਥੇ ਇਹਨਾਂ ਨੇ ਕੀ ਕੀਤਾ ਵਾ, ਇੱਕ ਇਹਨਾਂ ਨੇ ਵਾਧਾ ਜੁਰਮ ਕਰਕੇ ਡੇਟਡ ਅਠਾਈ ਗਿਆਰਾਂ ਨੂੰ ਇਹਨਾਂ ਨੇ ਇੱਕ ਵਾਧਾ ਜੁਰਮ ਕਰਤਾ ਅੰਡਰ ਸੈਕਸ਼ਨ ਇੱਕ ਸੌ ਗਿਆਰਾਂ ਆਰਗੇਨਾਈਜ਼ਡ ਕ੍ਰਾਈਮ ਦਾ, ਕਿ ਤੁਸੀਂ ਇਹ, ਉਸ ਦੇ ਵਿੱਚ ਉਹ ਜਿਹੜੀ ਧਾਰਾ ਵਾ ਉਹ ਨਾਨ ਬੇਲੇਬਲ ਆ, ਬਸ ਟਰਾਇਬਲ ਬਾय ਸੈਸ਼ਨ ਆ। ਉਹਦਾ ਵਾਧਾ ਕਰਕੇ ਤੇ ਇਹਨਾਂ ਨੇ ਉਹਦੇ ਵਿੱਚ ਜਿਹੜੀ ਕੰਚਨਪ੍ਰੀਤ ਦੀ ਕੱਲ ਅਰੈਸਟ ਆ ਉਹ ਪਾਈ ਹੈ।
ਕਿਹੜੀਆਂ ਧਾਰਾਵਾਂ ਦਾ ਪਰਚਾ ਦਿੱਤਾ ਤੇ ਮਾਮਲਾ ਕੀ ਹੈ ਮਾੜਾ ਜਿਹਾ?
ਮੈਂ ਮੈਂ ਤੁਹਾਨੂੰ ਆਲਰੇਡੀ ਦੱਸਦਾ ਬ੍ਰਦਰ ਵੀ ਜਿਹੜੀਆਂ ਧਾਰਾਵਾਂ ਵਾ ਇੱਕ ਸੌ ਚੁਹੱਤਰ, ਤਿੰਨ ਸੌ ਇਕਵੰਜਾ ਦੋ, ਤਿੰਨ ਸੌ ਇਕਵੰਜਾ ਥੱਲੇ, ਜਿਹੜੀ initially F I R registered ਹੋਈ ਸੀ, that was in these sections, and later on offence ਇੱਕ ਸੌ ਗਿਆਰਾਂ ਜਿਹੜਾ that was enhanced, ਉਹਨੂੰ ਕੀਤਾ ਗਿਆ ਵਾ ਡੇਟਡ ਅਠਾਈ ਗਿਆਰਾਂ ਪੱਚੀ ਨੂੰ, ਤੇ ਉਸ ਦੇ ਵਿੱਚ ਇਹਨਾਂ ਦੀ ਅਰੈਸਟ ਜਿਹੜੀ ਆ ਉਹ ਪਾਈ ਗਈ ਆ ਇੱਕ ਸੌ ਗਿਆਰਾਂ ਦੇ ਵਿੱਚ। ਤਦ ਇਹਨਾਂ ਅਰੈਸਟ ਕੀਤਾ because ਇੱਕ ਸੌ ਗਿਆਰਾਂ ਜਿਹੜੀ ਆ ਉਹ ਨਾਨ ਬੇਲੇਬਲ ਅਫੈਂਸ ਹੈ।
ਇੱਕ ਸੌ ਗਿਆਰਾਂ ਦਾ ਕੀ ਮਤਲਬ, ਕੀ ਕ੍ਰਾਈਮ ਬਣਦਾ?
ਇੱਕ ਸੌ ਗਿਆਰਾਂ ਕ੍ਰਾਈਮ ਦੇ ਵੀ ਜਿਹੜਾ ਸਰਕਾਰ ਦੇ, ਜਿਹਨੂੰ ਤੁਸੀਂ ਲਾ ਲਓ ਵੀ ਆਰਗੇਨਾਈਜ਼ਡ ਕ੍ਰਾਈਮ ਜਿਹਨੂੰ ਆਪਾਂ ਕਹਿ ਦਿੰਦੇ ਆ, ਵੀ ਕੁਝ ਮਿਲ ਕੇ ਕੋਈ ਸਰਕਾਰ ਦੇ ਵਿਰੁੱਧ ਤੁਸੀਂ ਪਲੈਨਿੰਗ ਬਣਾਉਣੀ, ਕੋਈ ਕ੍ਰਾਈਮ ਕਰਨਾ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ, ਕੋਈ ਇਲੀਗਲ ਕੰਮ ਕਰਨੇ ਜਾਂ ਸਰਕਾਰ ਦੇ ਵਿਰੁੱਧ ਜਿਹੜਾ ਕੋਈ ਅਹ, ਵੀ ਕੋਈ ਗਲਤ ਕੰਮ ਕਰਨੇ, ਉਹਨੂੰ ਆਪਾਂ ਆਰਗੇਨਾਈਜ਼ਡ ਕ੍ਰਾਈਮ ਕਹੇ। ਉਹਦੀ ਡੈਫੀਨੇਸ਼ਨ ਬਹੁਤ ਲੰਮੀ ਚੌੜੀ ਆ, ਉਹਦੇ ਵਿੱਚ ਬੜਾ ਕੁਝ ਆ ਜਾਂਦਾ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ। ਉਹ ਮੈਂ ਡੈਫੀਨੇਸ਼ਨ ਆਉਣ ਲੱਗਾ ਤੇ ਬਹੁਤ ਟਾਈਮ ਲੱਗ ਜਾਊਗਾ।
ਕਿੰਨੇ
ਉਹ ਇਹਨਾਂ ਨੇ ਵਾਧਾ ਤਦ ਕੀਤਾ ਵਾ ਉਸ ਅਫੈਂਸ ਨੂੰ ਨਾਨ ਬੇਲੇਬਲ ਬੇਲੇਬਲ ਬਣਾਉਣ ਦੇ ਲਈ ਇਹਨਾਂ ਨੂੰ, ਕਿਉਂਕਿ ਪਤਾ ਸੀ ਵੀ ਜਿਹੜੇ ਅਸੀਂ ਇਹ ਪਰਚਾ ਦਰਜ ਕੀਤਾ ਇਨੀਸ਼ੀਅਲੀ ਉਹ ਬੇਲੇਬਲ ਅਫੈਂਸਿਸ ਆ। ਤੇ ਇਹਨੂੰ ਵੇਖੋ, ਇੱਕ ਦਸ ਤਰੀਕ ਦੀ ਘਟਨਾ ਹੋਈ, ਗਿਆਰਾਂ ਤਰੀਕ ਨੂੰ ਉਹ ਬੀਬੀ ਪਰਚਾ ਰਜਿਸਟਰਡ ਕਰਾਉਣ ਦੀ ਆ, ਨੌਂ ਤੇ ਸੱਤ, ਸੋਲਾਂ ਦਿਨਾਂ ਬਾਅਦ ਇਹਨਾਂ ਨੇ ਇੱਕ ਸੌ ਗਿਆਰਾਂ ਦਾ ਜਿਹੜਾ ਉਹ ਵਾਧਾ ਕਰਕੇ ਉਹਦੀ ਅਰੈਸਟ ਪਾਈ ਆ।
ਸਾਹਮਣੇ
ਹੈਰਾਨਗੀ ਦੀ ਗੱਲ ਹੈ, ਜਦੋਂ ਅਰੈਸਟ ਪਾਈ ਆ ਉਸ ਤੋਂ ਥੋੜਾ ਚਿਰ ਪਹਿਲਾਂ ਹੀ ਇਹਨਾਂ ਇੱਕ ਸੌ ਗਿਆਰਾਂ ਦਾ ਵਾਧਾ ਕੀਤਾ।
ਕਿਹੜੀ ਕੋਰਟ ਦੇ ਵਿੱਚ ਅੱਜ ਕੇਸ ਆ ਤੇ ਤੁ- ਤੁਹਾਡੇ ਵੱਲੋਂ ਕੀ ਜ਼ਮਾਨਤ ਕੇਸ?
ਇਹ ਅੱਜ ਇਹਨਾਂ ਨੂੰ ਪੇਸ਼ ਕਰਨਗੇ ਜੀ ਮੈਡਮ ਕੰਚਨ, ਉਹਦਾ ਕੰਚਨਪ੍ਰੀਤ ਕੌਰ ਉਹਨਾਂ ਨੂੰ ਪੇਸ਼ ਕਰਨਗੇ। ਇਲਾਕਾ ਮੈਜਿਸਟਰੇਟ ਜਿਹੜਾ ਸ਼੍ਰੀ ਪੰਕਜ ਵਰਮਾ ਜੀ ਹੈ ਸਾਡੇ, ਉਹਨਾਂ ਦੀ ਕੋਰਟ ਦੇ ਵਿੱਚ ਇਹ ਅੱਜ ਉਹਨੂੰ ਪੇਸ਼ ਕਰਨ ਜਾ ਰਹੇ ਆ।
ਤੁਹਾਡੇ ਵੱਲੋਂ ਕਿਹੜਾ ਪੈਨਲ ਪੇਸ਼ ਹੋ ਰਿਹਾ ਜੀ?
ਇਹਦੇ ਵਿੱਚ
ਸਾਡੇ ਵੱਲੋਂ ਮੈਂ ਖੁਦ, ਗੌਰਵ ਜੀ ਪੇਸ਼ ਹੋ ਰਹੇ ਨੇ, ਟੰਡਨ ਸਾਹਿਬ ਨੇ ਅੰਮ੍ਰਿਤਸਰ ਤੋਂ, ਹੋਰ ਮੇਰੇ ਜਿੰਨੇ ਵਕੀਲ ਸਾਹਿਬ ਅਸੀਂ ਪੇਸ਼ ਹੋ ਰਹੇ ਹਾਂ ਸਾਹਿਬ ਜੀ।
ਇਹ ਕੁਝ ਹੋਰ ਵੀ ਬੰਦੇ ਹੈਗੇ ਇਹਦੇ ਵਿੱਚ, ਇਸ ਕੇਸ ਦੇ ਵਿੱਚ, ਕਿ ਇਕੱਲੀ ਕੰਚਨਪ੍ਰੀਤ ਕੌਰ?
ਨਹੀਂ ਨਹੀਂ, ਇਹਦੇ ਵਿੱਚ ਵੇਖੋ, ਇੱਕ ਤੇ ਉਹਨਾਂ ਅੰਮ੍ਰਿਤਪਾਲ ਬਾਠ ਦਾ ਨਾਂ ਪਾਇਆ ਵਾ, ਇੱਕ ਬੰਦਾ ਇਹਦੇ ਨਾਲ ਹੋਰ ਉਹਨਾਂ ਜੋੜਿਆ। I can't disclose these thing because ਹਾਲੇ ਇਹਨਾਂ ਨੇ ਰਿਮਾਂਡ ਲੈਣਾ ਵਾ। ਉਹ ਰਿਮਾਂਡ ਦੇ ਵਿੱਚ ਮੈਂ ਸਾਰੀ ਜਿਹੜੀ ਉਹ ਕਰਨੀ ਆਰਗੂਮੈਂਟ ਕਰਨਾ। ਜੇ ਮੈਂ ਤੁਹਾਨੂੰ ਇਸ ਵੇਲੇ ਡਿਸਕਲੋਜ਼ ਕੀਤਾ ਤੇ ਫਿਰ ਸਾਡੀ ਜਿਹੜੀ ਸਾਰੀ ਉਹ ਜਿਹੜਾ ਸਾਡੀ ਪਲੈਨਿੰਗ ਹੈ ਉਹ ਡਿਸਟਰਬ ਹੋ ਸਕਦੀ ਹੈ।
ਤੁਹਾਡੇ ਵੱਲੋਂ ਅੱਜ ਜ਼ਮਾਨਤ ਦੀ ਲਾਈ ਜਾਏਗੀ ਅਰਜ਼ੀ?
ਉਹ I will tell later on ਜੀ, ਜਦੋਂ ਪਹਿਲਾਂ we will argue on the point of remand ਜੀ। ਹਾਂਜੀ ਹਾਂਜੀ, ਧੰਨਵਾਦ ਜੀ।
Thank you.